ਅਕਾਲੀ ਦਲ ਹੁਣ ਇਹ ਕਹਿੰਦਾ ਨਜ਼ਰ ਆਇਆ ਕਿ ਅਸੀਂ ਬਹੁਤ ਵੱਡੀ ਪਾਰਟੀ ਹਾਂ, ਸਾਨੂੰ ਲੋੜ ਨਹੀਂ ਹਮਾਇਤ ਦੀ।
ਇਹ ਤਾਂ ਨਹੁੰ ਮਾਸ ਦੇ ਰਿਸ਼ਤੇ ਤੋਂ ਉੱਤੇ ਚਲੇ ਗਏ ਸੀ। ਇਹ ਤਾਂ ਕਹਿੰਦੇ ਹਸਬੈਂਡ ਵਾਈਫ ਦਾ ਰਿਸ਼ਤਾ, ਉਹ ਤੱਕੜੀ ਨੂੰ ਲੋਕਾਂ ਨੇ ਪੰਥ ਦੀ ਮੰਨ ਲਿਆ। ਇਹ ਨਾ ਇਸ ਪਰਿਵਾਰ ਨੇ ਇੱਕ ਬੰਨੇ ਤੱਕੜੀ ਦੇ ਛਾਬੇ 'ਚ ਆਪਣਾ ਪਰਿਵਾਰ ਤੋਲਿਆ। ਲੋਕਾਂ ਨੂੰ ਇਹ ਗੱਲ ਦਾ ਪਤਾ ਨਹੀਂਗਾ ਵੀ ਇਹਨਾਂ ਨੇ ਸੌਦੇ ਸਾਧ ਨੂੰ ਪੋਸ਼ਾਕ ਆਪ ਪਹਿਨਾਈ, ਇਹ ਮੰਨੇ ਨੇ। ਲੋਕਾਂ ਨੂੰ ਪਤਾ ਨਹੀਂ ਵੀ ਉਹਨੂੰ ਮਾਫ ਕਰ ਲਈ, 90 ਲੱਖ ਦੇ ਇਸ਼ਤਿਹਾਰ ਦਿੱਤੇ। ਲੋਕਾਂ ਨੂੰ ਪਤਾ ਨਹੀਂ ਵੀ ਇਹਨਾਂ ਨੇ ਜਥੇਦਾਰਾਂ ਨੂੰ ਛੱਡ ਕੇ ਜਲੀਲ ਕੀਤਾ, ਕੋਠੀਆਂ 'ਚ ਉਹਨਾਂ ਕੋਲ ਫੈਸਲੇ ਕਰਾਏ। ਇਹ ਕਿਹੜੇ ਮੂੰਹ ਨਾਲ ਕਹਿੰਦੇ ਆ ਜੀ ਇਹ ਪੰਥ ਦੀ ਪਾਰਟੀ ਹੈ? ਇਹਨਾਂ ਨੇ ਪੰਜਾਬ ਨੂੰ ਬੁਰੀ ਤਰ੍ਹਾਂ ਬਰਬਾਦ ਕੀਤਾ ਜੀ, ਕੋਈ ਹੱਕਦਾਰ ਨਹੀਂ ਇਹ। ਇਹਨਾਂ ਨੇ ਨਹੀਂ ਵੀ ਸਮਝੌਤਾ ਤੋੜਿਆ, ਸਮਝੌਤਾ ਭਾਜਪਾ ਨੇ ਤੋੜਿਆ।
BJP ਨੇ ਪਹਿਲਾਂ ਹੀ ਆਪਣਾ ਪੱਲੜਾ ਸਾਫ਼ ਕਰ ਦਿੱਤਾ ਕਿ ਹੁਣੀ ਪਹਿਲਾਂ ਪਿੱਛੇ ਹਟ ਜਾਈਏ ਕਿ ਕਿਤੇ ਮੂਧੇ ਮੂੰਹ ਨਾ ਡਿੱਗ ਪਈਏ ਜੇ ਅਕਾਲੀ ਦਲ ਨਾ ਚੱਲੇ।
ਦੇਖੋ, ਮੈਂ ਉਸ ਕੰਮ ਨਾਲ ਸਹਿਮਤ ਨਹੀਂ, ਲੋਕਾਂ ਨੇ ਜੁੱਤੀਆਂ ਮਾਰੀਆਂ।
ਮਾੜੀ ਤਾਂ ਫਿਰ ਭਾਜਪਾ ਨਾਲ ਵੀ ਹੋਈ ਸੀ, ਮਲੋਟ ਵਾਲਾ ਸੀਨ ਦੇਖ ਲਓ ਫਿਰ ਤੁਸੀਂ।
ਬਿਲਕੁਲ ਉਹਨਾਂ ਨਾਲ ਹੋਣੀ ਚਾਹੀਦੀ। ਮੈਂ ਦੋਵਾਂ ਪਾਰਟੀਆਂ ਦੀ ਨਹੀਂ ਗੱਲ ਕਰਦਾ ਜੀ, ਕਾਂਗਰਸ ਵੀ ਸੇਮ ਹੀ ਹੈ। ਕਾਂਗਰਸ ਨੇ ਵੀ ਹੁਣ ਤੱਕ ਕੁਛ ਨਹੀਂ ਕੀਤਾ ਪੰਜਾਬ ਲਈ, ਨਾ ਆ ਜਿਹੜੀਆਂ 92 ਲਾਸ਼ਾਂ ਕਰ ਸਕੀਆਂ।
ਔਜ਼ਾਰ ਟੀਵੀ ਦੇ ਫੇਸਬੁੱਕ ਅਤੇ YouTube page ਦੇ ਨਾਲ ਜੁੜੇ ਹੋਏ ਹੋ, ਮੈਂ ਤੁਹਾਡੇ ਨਾਲ ਜਗਸੀਰ ਸਿੰਘ। ਦੋ ਬੜੇ ਅਹਿਮ ਮੁੱਦੇ ਨੇ ਜੋ ਤੁਹਾਡੇ ਨਾਲ ਸਾਂਝੇ ਕਰਨ ਲੱਗੇ ਹਾਂ। ਪਹਿਲਾ ਮੁੱਦਾ, BJP ਨੇ ਕੋਰੀ ਨਾ ਕਰ ਦਿੱਤੀ ਅਕਾਲੀ ਦਲ ਦੇ ਨਾਲ ਗੱਠਜੋੜ ਨੂੰ ਲੈ ਕੇ। ਅੱਗੋਂ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਵੀ ਰਿਪਲਾਈ ਆ ਗਿਆ ਕਿ ਅਸੀਂ ਵੀ ਬਹੁਤ ਵੱਡੀ ਪਾਰਟੀ ਹਾਂ, ਸਾਨੂੰ ਵੀ ਹਮਾਇਤ ਦੀ ਲੋੜ ਨਹੀਂ ਹੈਗੀ। ਦੂਜਾ ਮੁੱਦਾ, ਕੌਮੀ ਇਨਸਾਫ ਮੋਰਚਾ ਕਾਫੀ ਲੰਬੇ ਸਮੇਂ ਤੋਂ ਚੰਡੀਗੜ੍ਹ ਦੀਆਂ ਬਰੂਹਾਂ ਦੇ ਉੱਤੇ ਲੱਗਿਆ ਹੋਇਆ, ਇਸ ਦੇ ਨਾਲ ਹੀ ਜੁੜਦਾ ਹੋਇਆ 1 ਅਪ੍ਰੈਲ ਨੂੰ ਵੱਡਾ ਮਾਰਚ ਨਿਕਲੇਗਾ ਤਾਂ ਉਹ ਸਰਕਾਰ ਦੀਆਂ ਨੀਂਦਾਂ ਉਡਾ ਸਕਦਾ। ਅਸੀਂ ਗੱਲਬਾਤ ਕਰਾਂਗੇ, ਸਾਡੇ ਨਾਲ Pal Singh France ਨੇ। ਸਭ ਤੋਂ ਪਹਿਲਾਂ ਅਕਾਲੀ ਦਲ ਦਾ ਰੁਖ ਕਰਾਂਗੇ। ਫਰਾਂਸ ਸਾਹਿਬ, ਅਕਾਲੀ ਦਲ ਤੇ BJP ਦਾ ਗੱਠਜੋੜ 9 ਮਾਸ ਦਾ ਰਿਸ਼ਤਾ ਮੰਨਿਆ ਜਾਂਦਾ ਸੀਗਾ। ਅਕਾਲੀ ਦਲ ਹੁਣ ਇਹ ਕਹਿੰਦਾ ਨਜ਼ਰ ਆਇਆ ਕਿ ਅਸੀਂ ਬਹੁਤ ਵੱਡੀ ਪਾਰਟੀ ਹਾਂ, ਸਾਨੂੰ ਲੋੜ ਨਹੀਂ ਹਮਾਇਤ ਦੀ, ਅਸੀਂ ਪੰਥ ਪੰਜਾਬ ਦੇ ਲਈ ਖੜਨ ਵਾਲੇ ਹਾਂ, ਅਸੀਂ ਸਿਆਸਤ ਕਰਨ ਵਾਲੇ ਨਹੀਂ ਹੈਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤਾਂ ਨਹੁੰ ਮਾਸ ਦੇ ਰਿਸ਼ਤੇ ਤੋਂ ਉੱਤੇ ਚਲੇ ਗਏ ਸੀ। ਇਹ ਤਾਂ ਕਹਿੰਦੇ ਹਸਬੈਂਡ ਵਾਈਫ ਦਾ ਰਿਸ਼ਤਾ, ਵੀ ਪਤਾ ਨਹੀਂ ਹਸਬੈਂਡ ਇਹਨਾਂ ਚੋਂ ਕਿਹੜਾ ਸੀ, ਵਾਈਫ ਕਿਹੜੀ ਸੀ। ਇਹਨਾਂ ਨੇ ਜਿਹੜੀ ਇਸ ਪਰਿਵਾਰ ਨੇ, ਬਾਦਲ ਪਰਿਵਾਰ ਨੇ ਤੇ ਸੁਖਬੀਰ ਸਿੰਘ ਨੇ, ਹੁਣ ਪਹਿਲੇ ਸਵਰਗਵਾਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ, ਇਹਨਾਂ ਨੇ ਜਦੋਂ ਦੀ ਪੰਜਾਬ ਪਾਰਟੀ ਬਣਾਈ ਹੈ, ਜਦੋਂ ਸੰਗ ਨਾਲ ਜਦੋਂ ਇਹਨਾਂ ਨੇ ਸਾਂਝ ਪਾਈ ਹੈ, ਉਦੋਂ ਤੋਂ ਹੀ ਅਕਾਲੀ ਦਲ ਦੇ ਵਿੱਚ ਗਿਰਾਵਟ ਆਉਣੀ ਸ਼ੁਰੂ ਹੋ ਗਈ। ਠੀਕ ਹੈ ਜੀ। ਉਦੋਂ ਤੋਂ ਗਿਰਾਵਟ ਤਾਂ ਹੁਣ ਸ਼ੁਰੂ ਹੋ ਗਈ ਕਿ ਇਹਨਾਂ ਨੇ ਪੰਜਾਬ ਇਸ ਖਾਲਸਾ ਪਾਰਟੀ ਨੂੰ, ਸਿੱਖ ਪਾਰਟੀ ਨੂੰ, ਅਕਾਲੀ ਦਲ ਨੂੰ ਜਿਹੜੀਆਂ ਇੰਨੀਆਂ ਕੁਰਬਾਨੀਆਂ ਦੇ ਕੇ ਬਣੀ ਹੈ, ਬੜੀਆਂ ਬਹੁਤ ਤੰਗੀਆਂ ਤਰੁਸ਼ੀਆਂ ਵਿੱਚੋਂ ਨਿਕਲ ਕੇ ਲੋਕਾਂ ਨੇ ਇਹਨੂੰ ਆਪਣੀ ਮੰਨਿਆ। ਤੱਕੜੀ ਚੋਣ ਨਿਸ਼ਾਨ ਨੂੰ ਲੋਕਾਂ ਨੇ ਖਾਲਸਾ ਪੰਥ ਦੀ ਆਪਣੀ ਮੰਨਿਆ। ਸਾਡੇ ਕੋਲ ਇੱਕ ਪ੍ਰਮਾਣ ਆ, ਸਾਡੇ ਵੀਰ ਜੀ ਨੇ 80 82 ਸਾਲ ਦੀ ਉਮਰ ਆ, ਉਹ ਕਹਿੰਦੇ ਮੈਂ ਹੁਸ਼ਿਆਰਪੁਰ ਚਲੇ ਗਿਆ ਹੁੱਕਾ ਪੀ ਰਿਹਾ, ਹੁੱਕਾ। ਉੱਥੇ ਦੇ ਕੁਝ ਸ਼੍ਰੇਣੀ ਦੇ ਲੋਕ ਮੰਜਕੀ ਦੇ ਵੀ ਸਲੀ ਸੰਤਾਨ ਨੂੰ ਮੰਨਦੇ, ਹੁੱਕਾ ਪੀਂਦੇ ਸਨ, ਚਾਹੇ ਉਹ ਕਿਸਾਨੀ ਨਾਲ ਜੱਟ ਸ਼੍ਰੇਣੀ ਨਾਲ ਸੰਬੰਧਿਤ ਸਨ। ਕਹਿੰਦਾ ਵੋਟਾਂ ਦਾ ਪੁੱਛਣ ਲੱਗੇ, ਮੈਂ ਆਪਣੇ ਪਿਤਾ ਨਾਲ ਗਿਆ, ਕਹਿੰਦਾ ਉਹ ਕਹਿੰਦੇ ਪੰਥ ਦਾ ਕੀ ਹੁਕਮ ਆ? ਉਹ ਵੀ ਪੰਥ ਮੰਨਦੇ ਸੀ। ਉਹ ਤੱਕੜੀ ਨੂੰ ਲੋਕਾਂ ਨੇ ਪੰਥ ਦੀ ਮੰਨ ਲਿਆ। ਇਹ ਨਾ ਇਸ ਪਰਿਵਾਰ ਨੇ ਇੱਕ ਬੰਨੇ ਤੱਕੜੀ ਦੇ ਛਾਬੇ 'ਚ ਆਪਣਾ ਪਰਿਵਾਰ ਤੋਲਿਆ, ਇੱਕ ਬੰਨੇ ਇਹਨਾਂ ਨੇ ਸਾਰੀ ਜਿਹੜੀ ਸਿੱਖ ਕੌਮ ਨੂੰ ਤੋਲਿਆ, ਤਾਂ ਖਤਮ ਹੋਈ। ਇਹ ਕਹਿੰਦੇ ਵੱਡੀ ਪਾਰਟੀ ਆ, ਪੰਜਾਬ ਦੇ ਵਿੱਚ 1.5 MLA ਨਹੀਂ ਹੋਣੇ ਇਹਨਾਂ ਦਾ। ਪਾਰਟੀ ਵੱਡੀ ਕਾਹਦੀ ਰਹਿ ਗਈ? ਲੋਕਾਂ ਨੇ ਬਹੁਤ ਸਾਥ ਦਿੱਤਾ, ਲੋਕਾਂ ਨੇ ਆਪਣੀ ਮੰਨਿਆ, ਕਿਸਾਨੀ ਇਹਨਾਂ ਨੂੰ ਮੰਨਿਆ, ਕਿਸਾਨੀ ਦੀ ਹਿਤੈਸ਼ੀ ਪਾਰਟੀ ਹੈ। ਇਹਨਾਂ ਨੇ ਜਦੋਂ ਤਿੰਨ ਕਾਲੇ ਕਾਨੂੰਨ ਬਣੇ ਆ, ਇਹ ਦੋਵੇਂ Husband wife Sukhbir Singh Badal, Harsimrat Kaur Badal, ਇਹ ਦੱਸ ਸਕਦੇ ਕਿ ਇਹਨਾਂ ਨੇ ਉੱਥੇ ਕੀ ਕਿਹਾ ਪਾਰਲੀਮੈਂਟ 'ਚ? ਇਹਨਾਂ ਨੇ ਹਮਾਇਤ ਕੀਤੀ ਹੈ ਉਹਨਾਂ ਦੀ ਵੀ ਕਾਲੇ ਕਾਨੂੰਨ ਸਹੀ ਹੈ, ਕਿਸਾਨਾਂ ਨੂੰ ਪਤਾ ਹੀ ਨਹੀਂ ਕਿਸਾਨ ਨੇ ਕਾਹਦੇ ਆ, ਨਕਸਲਬਾੜੀ, ਇਹਨਾਂ ਨੂੰ ਪਤਾ ਹੀ ਕੋਈ ਨਹੀਂ, ਇਹ ਗਲਤ ਰਾਹ ਚੁਣਿਆ, ਇਹਨਾਂ ਨੂੰ ਡਾਂਗਾ ਮਾਰ ਮਾਰ ਉਠਾਉਣਾ ਚਾਹੀਦਾ। ਜਦੋਂ ਕਿਸਾਨੀ ਜਿਹੜੀ ਹੈ ਉਹ ਉਹਨਾਂ ਦੀ ਐਜੀਟੇਸ਼ਨ ਮਜ਼ਬੂਤ ਹੋ ਗਈ, ਇਹਨਾਂ ਨੇ ਕਿਸਾਨਾਂ ਦੇ ਹੱਕ 'ਚ ਬਿਆਨ ਦੇਣੇ ਸ਼ੁਰੂ ਕਰਤੇ। ਬੰਦੇ ਉਹੀ ਆ। ਹੁਣ ਲੋਕਾਂ ਨੂੰ ਕਿਤੇ ਇਸ ਗੱਲ ਦਾ ਪਤਾ ਨਹੀਂ, ਲੋਕਾਂ ਨੂੰ ਇਹ ਗੱਲ ਦਾ ਪਤਾ ਨਹੀਂਗਾ ਵੀ ਇਹਨਾਂ ਨੇ ਸੌਦੇ ਸਾਧ ਨੂੰ ਪੋਸ਼ਾਕ ਆਪ ਪਹਿਨਾਈ ਹੈ, ਇਹ ਮੰਨੇ ਨੇ। ਲੋਕਾਂ ਨੂੰ ਪਤਾ ਨਹੀਂ ਵੀ ਉਹਨੂੰ ਮਾਫ ਕਰਨ ਲਈ 90 ਲੱਖ ਦੇ ਇਸ਼ਤਿਹਾਰ ਦਿੱਤੇ। ਲੋਕਾਂ ਨੂੰ ਪਤਾ ਨਹੀਂ ਵੀ ਇਹ ਜਿਹੜੀ ਬੇਅਦਬੀ ਸੌਦਾ ਸਾਧ ਦੀ ਟੀਮ ਨੇ ਕੀਤੀ, ਸਰਗਣਾ ਜਿਹੜਾ ਸੀ ਉਹਦਾ ਮੁਖੀ ਉਹ ਸੀ, ਇਹਨਾਂ ਨੇ ਉਹਨੂੰ ਮਾਫ ਕੀਤਾ। ਇਹ ਲੋਕਾਂ ਨੂੰ ਪਤਾ ਨਹੀਂ ਕਿ ਇਹਨਾਂ ਨੇ ਉਹਦੀ ਮਾਫੀ ਦੀ ਚਿੱਠੀ ਵੀ ਆਪ ਲਿਖੀ ਹੈ। ਲੋਕਾਂ ਨੂੰ ਪਤਾ ਨਹੀਂ ਵੀ ਇਹਨਾਂ ਨੇ ਜਥੇਦਾਰੋਂ ਛੱਡ ਕੇ ਜਲੀਲ ਕੀਤਾ, ਕੋਠੀਆਂ 'ਚ ਉਹਨਾਂ ਕੋਲ ਫੈਸਲੇ ਕਰਾਏ। ਇਹ ਕਿਹੜੇ ਮੂੰਹ ਨਾਲ ਕਹਿੰਦੇ ਆ ਜੀ ਇਹ ਪੰਥ ਦੀ ਪਾਰਟੀ ਹੈ? ਕਿਹੜੇ ਮੂੰਹ ਨਾਲ ਕਹਿੰਦੇ ਜੀ ਪੰਜਾਬ ਦੀ ਹਿਤੈਸ਼ੀ ਪਾਰਟੀ ਹੈ? ਇਹਨਾਂ ਨੇ ਹੁਣ ਲਈ ਦੱਸੋ ਵੀ ਕਿੰਨੀ ਕੁ ਸਨਅਤ ਲਿਆਂਦੀ ਪੰਜਾਬ ਲਈ। ਮੈਨੂੰ ਕਿਸੇ ਨੇ ਸਵਾਲ ਕਰਤਾ ਜੀ, ਕਹਿੰਦੇ ਤੁਸੀਂ ਕਹਿੰਦੇ ਕੁਛ ਨਹੀਂ ਕੀਤਾ, ਇਹਨੇ ਸੜਕਾਂ ਬਣਾਈਆਂ। ਸੜਕਾਂ ਮੈਂ ਕਿਹਾ ਇਹਦੇ ਪਿਓ ਦੀਆਂ? ਤੁਸੀਂ ਮੈਂ ਕਿਹਾ ਟੋਲ ਕਾਹਦਾ ਦਿੰਦੇ ਹੋ? ਟੋਲ ਜੇ ਸੜਕਾਂ ਹੀ ਬਣਾਈਆਂ, ਟੋਲ ਕਾਹਦਾ? ਕਹਿੰਦੇ ਹੋਰ ਸੁਣੋ, ਕਹਿੰਦੇ ਨਵੀਆਂ ਜੇਲ੍ਹਾਂ ਬਣਾਈਆਂ। ਮੈਂ ਕਿਹਾ ਨਵੀਂ ਜੇਲ੍ਹ ਬਣਾਉਣੀ ਡਿਵੈਲਪਮੈਂਟ ਹੁੰਦੀ ਆ? ਮੈਂ ਕਿਹਾ ਸ਼ਰਮ ਕਰੋ ਮਾੜੀ ਜੀ, ਜੇਲ੍ਹ 'ਚ ਜਾਣ ਤੋਂ ਰੋਕਣੇ ਬੰਦੇ ਡਿਵੈਲਪਮੈਂਟ ਹੁੰਦੀ ਆ? ਨਵੀਂ ਜੇਲ੍ਹ ਬਣਾਉਣੀ ਡਿਵੈਲਪਮੈਂਟ ਨਹੀਂ ਚਾਹੁੰਦੀ ਵੀ ਨਵੀਂ ਜੇਲ੍ਹ ਬਣਾਤੀ, ਹੋਰ ਬਣਾਤੀ, ਉੱਥੇ ਗਿਣਤੀ ਵਧਾਤੀ, ਇਹ ਕਾਹਦੀ ਡਿਵੈਲਪਮੈਂਟ ਹੈ? ਕਿਹੜੇ ਪਾਸੇ ਦੀ ਆ? ਇਹਨਾਂ ਨੇ ਪੰਜਾਬ ਨੂੰ ਬੁਰੀ ਤਰ੍ਹਾਂ ਬਰਬਾਦ ਕੀਤਾ ਜੀ, ਕੋਈ ਹੱਕਦਾਰ ਨਹੀਂ ਇਹ। ਇਹਨਾਂ ਨੇ ਨਹੀਂ ਵੀ ਸਮਝੌਤਾ ਤੋੜਿਆ, ਸਮਝੌਤਾ ਭਾਜਪਾ ਨੇ ਤੋੜਿਆ। ਉਹਨਾਂ ਨੂੰ ਪਤਾ ਲੱਗ ਗਿਆ ਸੀ ਵੀ ਇਹਨਾਂ ਦੇ ਨਾਲ ਰਲ ਕੇ ਇੱਕ ਲੋਕ ਜਿਹੜੇ ਪੰਥਕਵਾਦ ਸਿੱਖੀ ਸੋਚ ਵਾਲੇ ਇਹਨਾਂ ਨੂੰ ਵੋਟ ਨਹੀਂ ਪਾਉਣਗੇ।
ਬਿਲਕੁਲ ਇਹੀ ਗੱਲ ਹੋ ਰਹੀ ਹੈ ਸਾਰੀ ਫਰਾਂਸ ਸਾਹਿਬ ਕਿ BJP ਨੇ ਪਹਿਲਾਂ ਹੀ ਆਪਣਾ ਪੱਲੜਾ ਸਾਫ਼ ਕਰ ਦਿੱਤਾ ਕਿ ਹੁਣੀ ਪਹਿਲਾਂ ਪਿੱਛੇ ਹਟ ਜਾਈਏ ਕਿ ਕਿਤੇ ਮੁੱਦੇ ਮੂੰਹ ਨਾ ਡਿੱਗ ਪਈਏ ਜੇ ਅਕਾਲੀ ਦਲ ਨਾ ਚੱਲੇ। ਇਹੀ ਗੱਲ ਹੋਈ ਫਿਰ ਸਾਰੀ।
ਦੇਖੋ ਜੀ, ਉਹਨਾਂ ਨੂੰ ਪਤਾ ਲੱਗ ਗਿਆ, ਉਹਨਾਂ ਦੀਆਂ ਏਜੰਸੀਆਂ ਵੀ ਹੈ, CID ਉਹਨਾਂ ਨੂੰ ਰਿਪੋਰਟ ਦਿੱਤੀ ਵੀ ਇਹ ਜਿਹੜੇ ਜਦੋਂ ਇਹ ਲੋਕਾਂ 'ਚ ਜਾਣਗੇ, ਤਰਨ ਤਾਰਨ ਗਏ, ਦੇਖੋ, ਮੈਂ ਉਸ ਕੰਮ ਨਾਲ ਸਹਿਮਤ ਨਹੀਂ। ਲੋਕਾਂ ਨੇ ਜੁੱਤੀਆਂ ਮਾਰੀਆਂ, ਸਿੱਟੀਆਂ ਸਿੱਟੀਆਂ ਨੇ ਇਹਨਾਂ ਦੇ ਮੂੰਹ ਤੇ। ਇਹਨਾਂ ਨੂੰ ਉਹਨਾਂ ਨੂੰ ਪੰਜਾਬ ਬਚਾਓ ਯਾਤਰਾ ਉੱਥੇ ਛੱਡ ਕੇ ਜਾਣੀ ਪਈ। ਇਹ ਕਿਹੜੇ ਮੂੰਹ ਨਾਲ ਜਾਣਗੇ? ਉਹਨਾਂ ਨੂੰ ਪਤਾ ਵਾ ਭਾਜਪਾ ਨੂੰ ਵੀ ਇਹ ਲੋਕ ਜਿਹੜੇ ਆ ਇਹਨਾਂ ਨੂੰ ਵੋਟ ਨਹੀਂ ਪਾਉਣਗੇ।
ਮਾੜੀ ਤਾਂ ਫਿਰ ਭਾਜਪਾ ਨਾਲ ਵੀ ਹੋਈ ਸੀ, ਮਲੋਟ ਵਾਲਾ ਸੀਨ ਦੇਖ ਲਓ ਫਿਰ ਤੁਸੀਂ।
ਬਿਲਕੁਲ ਉਹਨਾਂ ਨਾਲ ਹੋਣੀ ਚਾਹੀਦੀ ਜੀ। ਉਹਨਾਂ ਉਹ ਸੈਂਟਰ ਸਰਕਾਰ ਆ, ਉਹਨਾਂ ਨੇ ਹੁਣ ਤੱਕ ਕੀ ਕੀਤਾ ਪੰਜਾਬ ਲਈ? ਉਹੋ ਹੀ ਪਹਿਲੀ ਵਾਰੀ ਸੁਣਨ ਨੂੰ ਆਇਆ, ਮੁਲਕ ਦਾ ਪ੍ਰਾਈਮ ਮਿਨਿਸਟਰ ਐਲਾਨ ਕਰੇ 2019 ਚ 550 ਸਾਲਾ ਗੁਰਪੁਰਬ ਤੇ ਗੁਰੂ ਨਾਨਕ ਦੇਵ ਜੀ ਤੇ ਮੈਂ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਨੂੰ ਰਿਹਾ ਕਰਾਂਗਾ, ਆਹ ਲਿਸਟ ਆ, ਆਪਣੇ ਰਾਜੋਆਣਾ ਦੀ ਫਾਂਸੀ ਮਾਫ ਕਰਾਂ, ਉਹਨੇ ਕੀਤੀ। ਇੱਥੇ ਤਾਂ ਪ੍ਰਾਈਮ ਮਿਨਿਸਟਰ ਕਹਿ ਕੇ ਮੁੱਕਰ ਰਿਹਾ। ਕਮਾਲ ਦੀ ਗੱਲ ਆ। ਕੋਈ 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 ਗੱਲ ਹੀ ਨਹੀਂ, ਕੋਈ ਜ਼ਿੰਮੇਵਾਰੀ ਚੱਕਦਾ ਹੀ ਨਹੀਂ।
ਭਾਵੇਂ BJP ਹੈ, ਭਾਵੇਂ ਅਕਾਲੀ ਦਲ ਹੈ, ਕੋਈ ਪੰਥ ਦਰਦੀ ਨਹੀਂ ਹੈਗਾ। ਫਿਰ ਤੁਸੀਂ ਇਹ ਕਹਿਣਾ ਸਾਫ਼ ਤੌਰ ਤੇ ਕਿ ਇਹ ਲਾਰੇ ਲਾ ਰਹੇ ਆ, ਲੋਕਾਂ ਨੂੰ ਭੜਕਾ ਰਹੇ ਆ, ਵੀ ਉਹਨਾਂ ਨੂੰ ਗੁੰਮਰਾਹ ਕਰ ਰਹੇ ਆ?
ਮੈਂ ਦੋਵਾਂ ਪਾਰਟੀਆਂ ਦੀ ਨਹੀਂ ਗੱਲ ਕਰਦਾ ਜੀ, ਕਾਂਗਰਸ ਵੀ ਸੇਮ ਹੀ ਹੈ। ਕਾਂਗਰਸ ਨੇ ਵੀ ਹੁਣ ਤੱਕ ਕੁਛ ਨਹੀਂ ਕੀਤਾ ਪੰਜਾਬ ਲਈ, ਨਾ ਆ ਜਿਹੜੀਆਂ 92 ਲਾਸ਼ਾਂ ਕਰ ਸਕੀਆਂ। ਇਹਨਾਂ ਨੇ ਸਿੱਖੀ ਨੇ ਨਹੀਂ, ਪੰਜਾਬ ਲਈ ਕੁਛ ਨਹੀਂ ਕੀਤਾ। ਪੰਜਾਬ ਤਾਂ ਬਰਬਾਦੀ ਦੇ ਕੰਢੇ ਤੇ। ਤੁਸੀਂ ਦੇਖੋ ਪੰਜਾਬ 'ਚ ਕਿੰਨੀ ਕੁ ਸਨਅਤ ਆਈ ਹੈ, ਪੰਜਾਬ ਦਾ ਕਿੰਨੀ ਕੁ ਨੌਕਰੀਆਂ ਮਿਲੀਆਂ। ਮੈਂ ਹੈਰਾਨ ਆ, ਇਹ ਮੈਨੂੰ ਪੁੱਛਦੇ ਵੀ ਕੀ ਕਰੀਏ। ਆ ਹਿਮਾਚਲ ਦੇ ਸਰਕਾਰ ਲੋਕ ਸਿਆਣੇ ਆ। 1 ਨਵੰਬਰ 1966 ਨੂੰ ਅਲੱਗ ਹੋਇਆ ਹਿਮਾਚਲ। ਪੰਜਾਬ ਦੀਆਂ ਤਿੰਨ ਲੀਰਾਂ ਹੋਈਆਂ, ਉਹ 'ਚੋਂ ਇੱਕ ਹਿਮਾਚਲ, ਹਰਿਆਣਾ ਤੇ ਪੰਜਾਬ ਬਣਿਆ, ਪੰਜਾਬੀ ਸੂਬੀ ਜੀ ਬਣ ਗਈ। ਇਹ ਉਹਨਾਂ ਨੇ ਕਾਨੂੰਨ ਬਣਾ ਲਿਆ ਵੀ ਜਿਹੜਾ 1966 ਤੋਂ ਪਹਿਲਾਂ ਤਾਂ ਉਹੀ ਨੌਕਰੀ ਕਰੇਗਾ, ਉਹ ਜ਼ਮੀਨ ਖਰੀਦੇਗਾ, ਉਹ ਹੀ ਰਹੇਗਾ। ਉਹਨਾਂ ਨੇ ਪਾਬੰਦੀ ਲਾਤੀ ਤੇ ਰਾਜਸਥਾਨ 'ਚ ਪਹਿਲਾਂ ਹੀ ਆ ਵੀ ਅਸੀਂ ਕੋਈ ਵੀ ਉੱਥੇ ਐਗਰੀਕਲਚਰ ਜ਼ਮੀਨ ਨਹੀਂ ਖਰੀਦ ਸਕਦੀ, ਵੋਟ ਨਹੀਂ ਬਣਦੀ। ਕਮਾਲ ਦੀ ਆ। ਪੰਜਾਬ ਨੂੰ ਕਿਹਨੇ ਬਣਾਇਆ? ਇਹ ਸੁਖਬੀਰ ਸਿੰਘ ਬਾਦਲ ਜਾਂ ਜਿਹੜੇ ਸੀਐਮ ਜਿਨ੍ਹਾਂ ਨੇ ਸੱਤਾ ਭੁਗਤੀ, ਉਹ ਸਾਨੂੰ ਦੱਸਣ ਵੀ ਕਿਹਨੇ ਇਹਨੂੰ ਸ਼ਾਮਲਾਟ ਬਣਾਇਆ। ਇੱਥੇ ਕੋਈ ਵੀ ਆ ਕੇ ਨੌਕਰੀ ਕਰ ਸਕਦਾ, ਕੋਈ ਵੀ ਰਹਿ ਸਕਦਾ, ਕੋਈ ਵੀ ਵੋਟ ਬਣਾ ਸਕਦਾ। ਆ ਗੁਜਰਾਤ ਦੇ ਵਿੱਚ 10 ਸਾਲ ਦੀ ਡੋਮਿਸਾਈਲ, 10 ਸਾਲ ਰਹਿੰਦੇ ਹੋਏ ਤੇ ਨੌਕਰੀ ਕਰੂ। ਇੱਥੇ ਕੀ ਕਿਉਂ ਨਹੀਂ ਪਾਬੰਦੀ ਲੱਗੀ? ਅਸੀਂ ਆ ਕੋਲ ਹਿਮਾਚਲ, ਉਹ ਸਾਰੇ ਆ ਕੇ ਇੱਥੇ ਭਾਵੇਂ ਰਹਿਣ, ਜ਼ਮੀਨ ਖਰੀਦਣ, ਜੋ ਮਰਜ਼ੀ ਕਰਨ, ਅਸੀਂ ਕਿਉਂ ਨਹੀਂ ਕਰ ਸਕਦੇ? ਕਿਉਂ ਨਹੀਂ ਇਹਨਾਂ ਨੇ ਕਾਨੂੰਨ ਬਣਾਇਆ ਵੀ ਜਿਹੜੇ ਪਹਿਲੀ ਤੋਂ ਲੈ ਕੇ ਪਲੱਸ 2 ਤੱਕ ਪੰਜਾਬੀ ਇੱਥੇ ਪੜ੍ਹੀ ਆ, ਉਹ ਨੌਕਰੀ ਦਾ ਸਰਕਾਰੀ ਦਾ?
ਮਤਲਬ ਇਹ ਸਾਰਾ ਕੁਝ ਆਪਣੀ ਨਿੱਜ ਦੇ ਲਈ ਕੀਤਾ ਤੇ ਪੰਜਾਬ ਬਰਬਾਦ ਹੋ ਕੇ ਰਹਿ ਗਿਆ।
ਬਿਲਕੁਲ ਨਿੱਜ ਲਈ ਕੀਤਾ ਇਹਨਾਂ ਨੇ ਆਪਣੇ। ਇਹਨੂੰ ਮੈਂ ਤਾਂ ਹੈਰਾਨ ਆ, ਇਹਨਾਂ ਦਾ ਜਿਹੜਾ ਮੁੰਡਾ ਜਾਂ ਲੜਕੀ ਜਾਂ ਨੂੰਹ ਜਾਂ ਉਹੀ ਰਾਜ, ਉਹਨਾਂ ਕੋਲ ਕਿਹੜਾ ਚਿੱਪ ਵਾ, ਕਿਹੜਾ ਸਿਮ ਆ, ਕਿਹੜਾ ਬਲੱਡ ਵਿੱਚ ਆ ਵੀ ਉਹੀ ਰਾਜਨੀਤੀ ਕਰ ਸਕਦੇ, ਦੂਈ ਨਹੀਂ ਕਰ ਸਕਦੇ, ਕਿਸੇ ਨੂੰ ਨਹੀਂ। ਆ ਹੁਣ ਦੇਖ ਲਓ ਜੀ, 8 ਇਹਨਾਂ ਨੇ ਐਮਪੀ ਜਿਹੜੇ ਆ ਐਲਾਨ ਕੀਤੇ, ਉਮੀਦਵਾਰ ਕੀਤੇ ਨੇ, ਉਹਨਾਂ ਚੋਂ 5 ਕੈਬਨਿਟ ਮੰਤਰੀ, ਇਹਨੂੰ ਬੰਦਾ ਹੀ ਲੱਭਾ। ਉਹ ਬਾਕੀ ਦਰੀਆਂ ਵਿਛਾਉਣ ਨੂੰ ਰੱਖੇ। ਉਹਨਾਂ ਨੇ ਵੀ ਲੋਕਾਂ ਨੇ ਰੌਲਾ ਪਾਇਆ ਵੀ ਸਾਨੂੰ ਕਾਹਦੇ ਲਈ ਰੱਖਿਆ ਤੁਸੀਂ? ਅਸੀਂ ਰਾਤ ਦਿਨ 15 15 ਸਾਲ ਤੋਂ, 10 ਸਾਲ ਤੋਂ ਅਸੀਂ ਕਰ ਰਹੇ, ਸੇਵਾ ਕਰ ਰਹੇ ਹਾਂ। ਇਹਨਾਂ ਨੂੰ ਹਟਾ ਕੇ ਫਿਰ ਕਾਨੂੰਨ ਨਹੀਂ ਕੋਈ ਵੀ ਹਿੰਦੁਸਤਾਨ 'ਚ ਕਿਹੜਾ ਕਾਨੂੰਨ ਆ ਵੀ ਪਹਿਲਾਂ ਐਮਐਲਏ ਦੀਆਂ ਵੋਟਾਂ ਦੇ ਲੋਕਾਂ ਦਾ ਟੈਕਸ ਦਾ ਖਰਚ ਪਿਆ, ਹੁਣ ਜੇ ਬਣ ਜਾਂਦੇ ਆ, ਬਣਨੇ ਤਾਂ ਹੈ ਨਹੀਂ, ਫਿਰ ਵੋਟਾਂ ਪੈਣਗੀਆਂ ਪੰਜਾਂ ਐਮਐਲਏ। ਇਹ ਕਿਉਂ ਨਹੀਂ ਪਾਬੰਦੀ ਲੱਗਦੀ? ਜਿਹੜਾ ਇੱਕ ਵਾਰੀ ਐਮਐਲਏ ਬਣ ਗਿਆ ਉਹ ਐਮਪੀ ਦੀ ਇਲੈਕਸ਼ਨ ਨਾ ਲੜੇ, ਜਿਹਨੇ ਐਮਪੀ ਦੀ ਇਲੈਕਸ਼ਨ ਆਣੀ ਐਮਐਲਏ 'ਚ, ਜਿਹੜਾ ਇੱਕ ਵਾਰੀ ਬਣ ਗਿਆ ਉਹ ਮੁੜ ਕੇ ਇਲੈਕਸ਼ਨ ਨਾ ਲੜੇ। ਹੱਦ ਹੀ ਹੋ ਗਈ।
ਜਿਹੜਾ ਮਾਰਚ ਨਿਕਲਣਾ ਹੈ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ, ਉਹ ਫਿਰ ਸਰਕਾਰ ਦੀ ਨੀਂਦ ਉਡਾਏਗਾ ਕਿਤੇ ਨਾ ਕਿਤੇ। ਜਿਹੜਾ ਪਟਿਆਲੇ ਤੋਂ ਚੱਲਣਾ 1 ਅਪ੍ਰੈਲ ਨੂੰ ਇੱਥੇ ਪਹੁੰਚੇਗਾ, ਉਸ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਕੀ ਅਸਰ ਪੈ ਰਿਹਾ ਇਹ ਮਾਰਚਾਂ ਦੇ ਨਾਲ ਜੇ ਇੱਥੋਂ ਤੱਕ ਪਹੁੰਚੇਗਾ?
ਦੇਖੋ, ਅਸੀਂ ਕੌਮੀ ਇਨਸਾਫ ਮੋਰਚਾ ਜੋ ਜਥੇਦਾਰ ਜਗਤਾਰ ਸਿੰਘ ਹਵਾਰਾ, ਜਿਹੜਾ 7-8 ਲੱਖ ਦੇ ਇਕੱਠ ਨੇ ਸਰਬੱਤ ਖਾਲਸਾ ਨੇ ਚੱਬੇ ਦੀ ਧਰਤੀ ਤੇ 10 ਨਵੰਬਰ 2015 ਨੂੰ ਥਾਪਿਆ ਜਥੇਦਾਰ, ਉਹਦੇ ਦਿਸ਼ਾ ਨਿਰਦੇਸ਼ ਤੇ ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤ ਅਨੁਸਾਰ ਇਹ ਮੋਰਚਾ ਲੱਗਾ ਹੋਇਆ, ਕੌਮੀ ਇਨਸਾਫ ਮੋਰਚਾ। ਅਸੀਂ ਚੇਤਨਤਾ ਲਿਆਵਾਂਗੇ ਲੋਕਾਂ 'ਚ, ਇਹਨਾਂ ਦੀਆਂ ਨੀਂਦਾਂ ਉਡਾਵਾਂਗੇ, ਲੋਕਾਂ ਨੂੰ ਕਹਾਂਗੇ ਇਹਨਾਂ ਨੂੰ ਆਹ ਸਵਾਲ ਕਰੋ ਵੀ ਜਿਹੜਾ ਵੋਟ ਲੈਣ ਆਉਂਦਾ ਵੀ ਤੂੰ ਉਦੋਂ ਕਿੱਥੇ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਾਰ-ਵਾਰ ਹੋਈ, ਤੂੰ ਕਿੱਥੇ ਜਦੋਂ ਮੌੜ ਬੰਬ ਕਾਂਡ ਹੋਇਆ, ਦੱਸ ਕੀ ਕੀਤਾ, ਤੂੰ ਕੀ ਕੀਤਾ ਜਦੋਂ ਪੋਸ਼ਾਕ ਬਣਾਈ, ਤੂੰ ਕੀ ਕੀਤਾ ਜਦੋਂ 90 ਲੱਖ ਦੇ ਇਹਨਾਂ ਨੇ ਇਸ਼ਤਿਹਾਰ ਹੀ ਦੇ ਦਿੱਤੇ, ਤੂੰ ਕੀ ਕੀਤਾ ਜਿਹੜੇ ਸਾਡੇ ਬੱਚੇ ਨਸ਼ੇ 'ਚ ਗ੍ਰਸਤ, ਤੂੰ ਕੀ ਕੀਤਾ ਹੁਣ ਤੱਕ ਜਿਹੜੇ ਸਾਡੇ ਸਾਰੇ ਬੱਚੇ ਪੰਜਾਬ ਛੱਡ ਕੇ ਜਾ ਰਹੇ ਨੇ, ਤੂੰ ਕਿੰਨੀ ਕੁ ਸਨਅਤ ਲਿਆ, ਤੂੰ ਕੀ ਕੀਤਾ ਪੰਜਾਬ ਲਈ, ਉਹ ਪਹਿਲਾਂ ਲਿਆ ਸਾਡੇ ਸਾਹਮਣੇ। ਜਦੋਂ ਇਹ ਅਸੀਂ ਇਹ ਮਾਰਚ ਇਸ ਕਰਕੇ ਨਹੀਂ ਇਕੱਲੇ ਕੱਢਣੇ ਵੀ ਇੱਥੇ ਲਿਆਉਣੇ ਆ, ਅਸੀਂ ਲੋਕਾਂ ਵਿੱਚ ਚੇਤਨਤਾ ਲਿਆਉਣੀ ਵੀ ਲੋਕੋ ਤੁਹਾਡੇ ਕੋਲ ਜਿਹੜੀ ਵੋਟ ਆ, ਆਹ ਉਂਗਲ ਨਾਲ ਜਿਹੜੀ ਦੱਬਣੀ ਆ, ਇੱਕ ਸਭ ਤੋਂ ਖਤਰਨਾਕ EVM ਹਥਿਆਰ ਆ। ਇਹਨਾਂ ਲੋਕਾਂ ਨੂੰ ਕਹਿਣਾ ਵੀ ਇਹਦਾ ਬਾਈਕਾਟ ਕਰਨ, ਬੁਲਟ ਤੇ ਦੂਸਰੀ ਵੋਟ ਪੈਣ। ਇਹ ਤੇ ਬਹੁਤ ਧਾਂਦਲੀਆਂ ਹੋ ਰਹੀਆਂ ਤੇ ਲੋਕਾਂ ਨੂੰ ਬੇਨਤੀ ਵਾਰ-ਵਾਰ ਤੁਹਾਡੇ ਮਾਧਿਅਮ ਤੋਂ ਪ੍ਰੈਸ ਕਰਾਂਗੇ ਵੀ ਲੋਕੋ ਇਹਨਾਂ ਨੂੰ ਪੁੱਛੋ, ਸਵਾਲ ਕਰੋ ਵੀ ਤੂੰ ਇਹ ਉਦੋਂ ਕਿੱਥੇ ਸੀ, ਉਹ ਦੱਸ, ਹੁਣ ਤੋਂ ਤੂੰ ਵੋਟ ਲੈਣ ਆ ਗਿਆ। ਇਹ ਲੋਕਾਂ 'ਚ ਚੇਤਨਤਾ ਲਿਆਓ।
ਬਹੁਤ ਸ਼ੁਕਰੀਆ। Pal Singh France ਸਾਡੇ ਨਾਲ ਸੀਗੇ। 1 ਅਪ੍ਰੈਲ ਨੂੰ ਵੱਡਾ ਮਾਰਚ ਨਿਕਲੇਗਾ, ਪਰ ਲੋਕਾਂ ਨੂੰ ਜਾਗਰੂਕ ਕਰਨਾ, ਕੋਈ ਦਬਾਅ ਨਹੀਂ ਬਣਾਉਣਾ, ਪਰ ਲਗਾਤਾਰ ਕੌਮੀ ਇਨਸਾਫ ਮੋਰਚਾ ਦੇ ਵਿੱਚੋਂ ਇਹ ਚੀਜ਼ਾਂ ਹੋ ਰਹੀਆਂ ਨੇ। ਦਬਾਅ ਕਹਿੰਦੇ ਬਣ ਵੀ ਰਿਹਾ, ਕਈ ਸਿੰਘ ਬਾਹਰ ਆ ਰਹੇ ਨੇ, ਪੈਰੋਲ ਤੇ ਆ ਰਹੇ ਨੇ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਤਸਵੀਰ ਹੁੰਦੀ ਹੈ ਇਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਕੈਮਰਾ ਸਹਿਯੋਗ ਜਗਮੀਤ, ਧੰਨਵਾਦ।